ਪੰਕਜ ਬੰਦ ਸਿਮਰੋ ਅੰਗਦ ਦੂਖ ਨਿਕੰਦਨ। ਅਮਰਦਾਸ ਗੁਰ ਹਿਰਦੈ ਨਿਤ ਧਿਆਉ, ਗੁਰ ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰ ਅਰਜਨ ਬਿਗਨਨ ਕੇ ਨਾਸਕ, ਗੁਰ ਬਿਗਨਨ ਕੇ
ਨਾਸਕ।
ਸ੍ਰੀ ਹਰਿ ਗੋਬਿੰਦ ਸੁਭ ਸਮਤ ਪ੍ਰਕਾਸ਼ਕ। ਗੁਰੂ ਹਰਿ ਰਾਇ ਨਮੋ, ਕਰ ਜੋਰੀ ਨਮੋ।
ਕਰ ਜੋਰੀ।
ਸ੍ਰੀ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਗੁਰ ਪਰਮ ਕਿਰਪਾਲਾ, ਗੁਰ ਪਰਮ
ਕਿਰਪਾਲਾ।
ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਵਿਸਾਲਾ। ਤਰੋਂ ਤਰਾ ਪਰ ਪੁਨ ਪੁਨ ਸੀਸਾ, ਪੁਨ ਪੁਨ
ਸੀਸਾ।
ਬੰਦੋਂ ਬਾਰ ਬਾਰ ਜਗਦੀਸ਼ਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋਂ ਕਰ ਉਨ।
ਰਾਗ।
ਸ੍ਰੀ ਗੁਰ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ ਸਿਰ ਚਰਨਨ
ਪਰਤਾਰ।
ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼
ਨਾਸਨ ਸੋਇ।
ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਇਸੀ ਰੀਤ ਸੇਵਤ ਸੁਮਤ ਵਰ ਪਾਵੈ ਨਰ ਬ੍ਰਿੰਦ। ਜਮੈ ਅਵਗਿਆ ਕੋ ਕਰੈ ਸਰਾਪ ਸਾਇ ਮਤ ਮੰਦ। ਇਸੀ ਰੀਤ ਸੇਵਤ ਸੁਮਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ ਜੁਗੋ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਕ ਪ੍ਰਗਟ ਗੁਰਾਂ ਕੀ ਦੇਹ ਪ੍ਰਤੱਖ ਹਰ। ਧੰਨ ਧੰਨ ਸਾਹਿਬ ਸਤਿਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਰਮ ਪਵਿੱਤਰ ਸਤ ਸੰਗਤ ਹਜ਼ੂਰੀ ਦੇ ਅੰਦਰ ਨੌਵੇਂ ਗੁਰਦੇਵ ਪਰਉਪਕਾਰੀ ਸ਼ਸਤਰ ਧਾਰੀ ਸ਼ਹੀਦ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਮਹਾਨ ਪਾਵਨ ਪਵਿੱਤਰ ਭਜਨ ਬੰਦਗੀ ਤਪ ਅਸਥਾਨ ਗੁਰਦੁਆਰਾ ਸ੍ਰੀ ਭੋਰਾ ਸਾਹਿਬ ਜੀ ਪਾਤਸ਼ਾਹੀ ਨੌਵੀਂ ਵਿਖੇ ਮਹਾਰਾਜ ਜੀ ਦੇ ਗੁਰਿਆਈ ਗੱਦੀ ਦਰਬਾਰਾਂ ਦੇ ਅੰਦਰ ਸੰਧਿਆ ਦੇ ਸਮੇਂ ਦਿਨ ਦੇ ਚੌਥੇ ਪਹਿਰ ਦੇ ਸਜੇ ਦੀਵਾਨਾਂ 'ਚ ਹਾਜ਼ਰੀਆਂ ਭਰ ਕੇ ਦਰਸ਼ਨ ਦਿਦਾਰੇ ਸੇਵਾਵਾਂ ਕਰਕੇ ਲਾਹੇ ਪ੍ਰਾਪਤ ਕਰ ਰਹੇ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਵੱਡੇ ਭਾਗ ਹਨ ਆਪ ਗੁਰਸਿੱਖ ਪਿਆਰੀਆਂ ਸੰਗਤਾਂ ਦੇ ਜੋ ਨੇਮ ਤੇ ਪ੍ਰੇਮ ਦੇ ਨਾਲ ਮਹਾਰਾਜ ਜੀ ਦਾ ਜਸ ਰੂਪੀ ਇਤਿਹਾਸ ਸਰਵਣ ਕਰਕੇ ਲਾਹਾ ਪ੍ਰਾਪਤ ਕਰਦੇ ਹੋ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਇਤਿਹਾਸ ਨੂੰ ਸਰਵਣ ਕਰਦੇ ਆਪਾਂ ਕੱਲ੍ਹ ਪ੍ਰਸੰਗ ਸਰਵਣ ਕੀਤੇ ਨੇ। ਗਰੀਬ ਨਵਾਜ਼ ਸਤਿਗੁਰੂ ਮਾਲਵੇ ਦੀ ਧਰਤੀ ਨੂੰ ਭਾਗ ਲਾ ਰਹੇ ਨੇ। ਭਿੱਖੀ ਆਦਿਕ ਖਿਆਲਾ ਆਦਿਕ ਨਗਰਾਂ ਨੂੰ ਨਿਹਾਲ ਕਰਦਿਆਂ ਹੋਇਆਂ ਮੌੜ ਪਹੁੰਚੇ ਹਨ। ਬਰਾਜੇ ਨੇ ਪਲੰਗੇ ਤੇ ਪੰਚਾਇਤ ਬੈਠੀ ਹੈ। ਉਧਰ ਜਦੋਂ ਮਹਾਰਾਜ ਜੀ ਇੱਥੇ ਬਰਾਜੇ ਤਾਂ ਭਿੱਖੀ ਦੇ ਰਹਿਣ ਵਾਲੇ ਭਾਈ ਦੇਸੂ ਨੇ ਮਹਾਰਾਜ ਕੋ ਬਖਸ਼ਿਸ਼ ਦੇ ਤੌਰ ਤੇ ਜੋ ਪੰਜ ਤੀਰ ਲਏ ਸੀ ਉਹ ਸਾਂਭ ਨਹੀਂ ਸਕਿਆ। ਸਰੀਰ ਤੇ ਥੋੜ੍ਹਾ ਜਿਹਾ ਕਸ਼ਟ ਆਇਆ ਤੇ ਘਰ ਵਾਲੀ ਨੇ ਕਿਹਾ, ਤੂੰ ਸਰਵਰ ਦੀ ਪੂਜਾ ਬੰਦ ਕੀਤੀ ਇਸ ਕਰਕੇ ਕਸ਼ਟ ਆਇਆ ਏ, ਤੇ ਤੂੰ ਇਹ ਫਿਰ ਆਪਣੇ ਗਲ ਵਿੱਚ ਖੁੰਡੀ ਪਾ ਕੇ ਸਰਵਰ ਦੀ ਪੂਜਾ ਕਰ। ਦੋ ਤਿੰਨ ਦਿਨ ਤੇ ਨਹੀਂ ਮੰਨਿਆ। ਜਦੋਂ ਉਹਨੇ ਆਖਿਆ ਫਿਰ ਇੱਕ ਸਰੀਰ ਬਿਮਾਰ, ਇੱਕ ਮੈਂ ਵੀ ਜਾਨੀ ਹਾਂ ਪੇਕੇ, ਸਾਂਭ ਘਰ। ਫਿਰ ਹੋਰ ਕੋਈ ਗੱਲਾਂ ਕਹੀਆਂ, ਫਿਰ ਡਰਦਾ ਗੱਲ ਮੰਨ ਗਿਆ।
ਗਲ ਦੇ ਵਿੱਚ ਖੁੰਡੀ ਪਾ ਲਈ, ਰੋੜ ਪਕਾ ਕੇ ਸਖੀ ਸਰਵਰੀਏ ਨੂੰ ਮਨਾਉਣ ਲੱਗ ਪਿਆ ਤੇ ਨਾਵੇ ਪਾਤਸ਼ਾਹ ਦੇ ਬਖਸ਼ੇ ਹੋਏ ਪੰਜੇ ਤੀਰ ਉਹਦੀ ਘਰ ਵਾਲੀ ਨੇ ਤੋੜ ਕੇ ਸੁੱਟ ਦਿੱਤੇ। ਨਾਵੇ ਪਾਤਸ਼ਾਹ ਨੂੰ ਇਹ ਸਾਰਾ ਕੁਝ ਅਨੁਭਵ ਦੁਆਰਾ ਹੀ ਪਤਾ ਲੱਗ ਗਿਆ ਤੇ ਪੰਚਾਇਤ ਨੂੰ ਕਹਿੰਦੇ, ਵੇਖੋ ਦੇਸੂ ਨੇ ਕੀ ਕਰਮ ਕਮਾਇਆ, ਘਰ ਵਾਲੀ ਨੂੰ ਦੇ ਕੇ ਤੇ ਸਾਡੇ ਬਖਸ਼ੇ ਹੋਏ ਤੀਰ ਚੂਰਾ ਚੂਰਾ ਕਰਾ ਦਿੱਤੇ ਨੇ। ਉਸੇ ਦੇ ਪੰਚਾਇਤ ਦੇ ਰਿਸ਼ਤੇਦਾਰ ਬੈਠੇ ਸੀ, ਕਹਿੰਦੇ ਮਹਾਰਾਜ ਅਸੀਂ ਉਹਨੂੰ ਤੁਹਾਡੀ ਸ਼ਰਨ ਪਾਉਂਦੇ ਹਾਂ, ਤੁਸੀਂ ਬਖਸ਼ੀ ਰੱਖਿਓ। ਜਾ ਕੇ ਜਦੋਂ ਪੰਚਾਇਤ ਨੇ ਰਿਸ਼ਤੇਦਾਰਾਂ ਨੇ ਕਿਹਾ, ਉਹ ਮੁੱਕਰ ਗਿਆ, ਕਹਿੰਦਾ ਮੈਂ ਤਾਂ ਮਹਾਰਾਜ ਦਾ ਸਿੱਖ ਹਾਂ, ਮੈਂ ਨਹੀਂ ਕੁਝ ਕੀਤਾ। ਦੂਜੀ ਵਾਰਾਂ ਫੇਰ ਸਤਿਗੁਰਾਂ ਨੂੰ ਪੁੱਛ ਕੇ ਗਏ, ਸਾਰੀ ਗੱਲ ਦੱਸੀ ਵੀ ਇੱਦਾਂ ਇੱਦਾਂ ਉਹਦੀ ਘਰ ਵਾਲੀ ਨੇ ਤੀਰ ਤੋੜੇ ਹਨ ਤੇ ਨਾਲ ਲਿਆ ਕੇ ਬਖਸ਼ਾਉਣਾ ਚਾਹੁੰਦੇ ਸੀ। ਉਹ ਦੇਸੂ ਤਿਆਰ ਵੀ ਹੋ ਗਿਆ, ਪਰ ਉਹਦੀ ਘਰ ਵਾਲੀ ਨੇ ਆਉਣ ਹੀ ਨਹੀਂ ਦਿੱਤਾ। ਦੋ ਦਿਨਾਂ ਬਾਅਦ ਪੰਚਾਇਤ ਮੁੜ ਆਈ। ਨਾਵੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਤੁਸੀਂ ਤੇ ਯਤਨ ਕੀਤਾ ਪਰ ਉਹ ਨਹੀਂ ਆਇਆ, ਘਰ ਵਾਲੀ ਦੇ ਆਖੇ ਲੱਗਿਆ ਹੈ। ਪਾਤਸ਼ਾਹ ਕਹਿੰਦੇ, ਉਹਨੇ ਸਾਡੀ ਬਖਸ਼ਿਸ਼, ਸਾਡੇ ਤੀਰ ਨਹੀਂ ਤੋੜੇ, ਆਪਣੀਆਂ ਜੜ੍ਹਾਂ ਹੀ ਪੁੱਟ ਲਈਆਂ ਨੇ, ਇਹਦੀ ਬੰਸ ਹੁਣ ਅੱਗੇ ਵਧੇਗੀ ਨਹੀਂ। ਵਧਣੀ ਵੈਸੇ ਨਹੀਂ ਸੀ, ਇਹ ਕੋਈ ਸਰਾਪ ਨਹੀਂ ਸੀ, ਵਧਣੀ ਵੈਸੇ ਵੀ ਨਹੀਂ ਸੀ, ਪਰ ਮਹਾਰਾਜ ਨੇ ਬਖਸ਼ਿਸ਼ ਕਰਕੇ ਜੇ ਕਹਿੰਦੇ ਨਾ ਕੱਲਰੀ ਖੇਤੀ ਜਿਹੜੀ ਹੈ ਉਹਨੂੰ ਖੂਹ ਵਾਲੀ ਕਰ ਦੇਣਾ, ਬੀਜਣ ਯੋਗ ਬਣਾ ਦੇਣਾ, ਇਹ ਕੱਲਰੀ ਖੇਤੀ ਵਰਗਾ ਸੀ ਦੇਸੂ। ਤੇ ਮਹਾਰਾਜ ਸਾਹਿਬ ਜੀ ਨੇ ਇਹਦੀ ਬੰਸ ਤੋਰਨ ਦੇ ਵਾਸਤੇ ਬਖਸ਼ਿਸ਼ ਕਰ ਦਿੱਤੀ ਸੀ, ਨਹੀਂ ਸਾਂਭੀ ਗਈ, ਆਪ ਵੀ ਮਰ ਗਿਆ ਬੇਮੁਖ ਹੋ ਕੇ, ਪੁੱਤਰ ਮਰਿਆ, ਫਿਰ ਪੋਤਰੇ ਨੂੰ ਸ਼ਰੀਕਾਂ ਨੇ ਮਾਰ ਦਿੱਤਾ, ਇਹਦੀ ਬੰਸ ਇਸ ਤਰ੍ਹਾਂ ਖਤਮ ਹੋ ਗਈ। ਗੁਰੂ ਤੇਗ ਬਹਾਦਰ ਸਾਹਿਬ ਜੀ ਮੌੜ ਤੋਂ ਅੱਗੇ ਗਏ, ਸਰੋਵਰ ਬਣਾਇਆ ਸੋਹਣਾ, ਫਿਰ ਮੈਸਰਖਾਨੇ ਗਏ, ਦਮਦਮਾ ਸਾਹਿਬ ਵਾਲੇ ਸਥਾਨ ਤੇ ਜਾ ਕੇ ਬਰਾਜੇ। ਸੰਗਤ ਕਹਿੰਦੀ ਮਹਾਰਾਜ ਉੱਚੇ ਥਾਂ ਤੇ ਬਰਾਜੋ, ਹੇਠਾਂ ਬੈਠੇ ਹੋ। ਨਾਵੇ ਪਾਤਸ਼ਾਹ ਕਹਿੰਦੇ ਆਵੇਗਾ ਸਾਡੇ ਤੋਂ ਬਾਅਦ ਦਸਵਾਂ ਸਰੂਪ, ਉਹ ਵੱਡੇ ਤਖਤ ਤੇ ਬਰਾਜੇਗਾ। ਇੱਥੇ ਵੀ ਮਹਾਰਾਜ ਨੇ ਭਾਗ ਲਾਏ, ਬਾਰ-ਬਾਰ ਸੋਹਣਾ ਸਰੋਵਰ ਬਣਾ ਕੇ ਇਲਾਕੇ ਦੀ ਸੰਗਤ ਨੂੰ ਨਿਹਾਲ ਕਰਦਿਆਂ ਹੋਇਆਂ ਜੇ ਸੂਲੀਸਰ ਵਾਲੇ ਸਥਾਨ ਤੇ ਮਹਾਰਾਜ ਪਹੁੰਚੇ ਨੇ। ਆਓ ਇਹ ਪਾਵਨ ਪ੍ਰਸੰਗ ਸਰਵਣ ਕਰੀਏ। ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਚਰਨ ਕਮਲਾਂ ਦਾ ਧਰੀਏ ਧਿਆਨ, ਰਸਨਾ ਕਰੋ ਪਵਿੱਤਰ। ਲਵਾਓ ਹਾਜ਼ਰੀ ਸਮੂਹ ਸੰਗਤ ਆਖੋ ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ,
ਦੋਹਰਾ। ਇਸੀ ਰੀਤ ਸੇਵਤ ਸੁਮਤ।
ਇਸੇ ਤਰ੍ਹਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਾਲਵੇ ਦੀ ਧਰਤੀ ਨੂੰ ਭਾਗ ਲਾ ਰਹੇ ਨੇ, ਜੰਗਲ ਦੇ ਇਲਾਕੇ ਨੂੰ ਮਾਲਵਾ ਬਣਾ ਰਹੇ ਹਨ। ਤੇ ਜਿਹੜੇ ਸੁਮੱਤਵਾਨ ਨੇ, ਜਿਹੜੇ ਚੰਗੀ ਅਕਲ ਬੁੱਧ ਵਾਲੇ, ਉਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਸੇਵਾ ਕਰਦੇ, ਨਾਵੇਂ ਪਾਤਸ਼ਾਹ ਦੇ ਦਰਸ਼ਨ ਕਰਕੇ ਉਪਦੇਸ਼ ਸੁਣ ਕਮਾ ਕੇ ਨਿਹਾਲ ਹੁੰਦੇ।
ਹਰ ਪਾਵੈ ਨਰ ਬ੍ਰਿੰਦ।
ਬਹੁਤ ਹੀ ਕਹਿੰਦੇ ਲੋਕ ਮਹਾਰਾਜ ਦੇ ਕੋਲੋਂ ਭਰੋਸਾਏ ਜਾ ਰਹੇ ਨੇ। ਜਿਹੜਾ ਮਹਾਰਾਜ ਤੇ ਸ਼ਰਧਾ ਰੱਖਦਾ ਏ, ਭਰੋਸਾ ਰੱਖਦਾ, ਕਿਉਂਕਿ ਸ਼ਰਧਾ ਦੇ ਬੇੜੇ ਪਾਰ ਨੇ। ਗੁਰਸਿੱਖ ਜੇ ਮਹਾਰਾਜ ਤੇ ਪਰਮੇਸ਼ਰ ਤੇ ਸ਼ਰਧਾ ਰੱਖੇਗਾ ਤਾਂ ਇਹਦਾ ਪਾਰ ਉਤਾਰਾ ਹੈ, ਕਿਉਂਕਿ ਸ਼ਰਧਾ ਇੱਕ ਜਰੀਆ ਹੈ ਪਰਮੇਸ਼ਰ ਦੇ ਨਾਲ ਜੁੜਨ ਦਾ। ਜੇ ਅੰਦਰੋਂ ਸ਼ਰਧਾ ਖਤਮ ਹੋ ਗਈ ਤੇ ਫੇਰ ਵਿਖਾਵੇ ਦਾ ਤਾਂ ਸਭ ਕੁਝ ਹੋ ਸਕਦਾ, ਪਰ ਦਿਲੀ ਪ੍ਰੇਮ ਨਹੀਂ ਹੋ ਸਕਦਾ। ਕਹਿ ਲਓ ਵੀ ਸ਼ਰਧਾ ਜਿਹੜਾ ਏ, ਜੋ ਸ਼ਰਧਾ ਏ, ਇਹ ਸ਼ਰਧਾਵਾਨ ਲਭਤੇ ਗਿਆਨ। ਗਿਆਨ ਸ਼ਰਧਾ ਵਾਲਿਆਂ ਨੂੰ ਪ੍ਰਾਪਤ ਹੁੰਦਾ ਏ। ਪਰਮੇਸ਼ਰ ਨਾਲ ਜੁੜਨ ਦਾ ਇੱਕ ਰਾਹ ਹੈ। ਜੇ ਜਦੋਂ ਮੂਸਾ ਪੈਗੰਬਰ ਕਹਿੰਦੇ ਤੁਰਿਆ ਜਾ ਰਿਹਾ ਸੀ ਤੇ ਰਾਹ ਵਿੱਚ ਇੱਕ ਅਯਾਲੀ ਕੰਬਲ ਬਣਾ ਰਿਹਾ ਸੀ, ਤੇ ਕੰਬਲ ਬਣਾਉਂਦਿਆਂ ਹੋਇਆਂ ਬੜੇ ਪ੍ਰੇਮ ਦੇ ਨਾਲ ਕਹਿ ਰਿਹਾ ਸੀ ਵੀ ਇਹ ਪਰਮੇਸ਼ਰ ਨੂੰ ਮੈਂ ਕੰਬਲ ਪਵਾਵਾਂਗਾ, ਮਾਲਕ ਨੂੰ ਮੈਂ ਨਿੱਘ ਬਖਸ਼ਾਂਗਾ। ਤੇ ਮੂਸਾ ਪੈਗੰਬਰ ਕਹਿਣ ਲੱਗਾ, ਇਹ ਕੀ ਬਣਾਉਂਦਾ? ਕਹਿੰਦਾ ਕੰਬਲ ਕਿਹਦੇ ਵਾਸਤੇ? ਕਹਿੰਦਾ ਖੁਦਾ ਵਾਸਤੇ ਕੰਬਲ ਬਣਾ ਰਿਹਾ ਹਾਂ। ਉਹ ਕਹਿਣ ਲੱਗਾ, ਉਹ ਮੂਰਖਾ, ਖੁਦਾ ਨੂੰ ਕਿਤੇ ਠੰਡ ਲੱਗਦੀ ਹੈ? ਇਹ ਗੱਲ ਕਹਿ ਕੇ ਮੂਸਾ ਚਲਾ ਗਿਆ। ਉਹਨੇ ਉੱਥੇ ਹੀ ਉਹ ਕੰਬਲ ਬਣਾਉਣਾ ਛੱਡ ਦਿੱਤਾ। ਕਹਿੰਦੇ ਹੈ ਨਹੀਂ ਠੰਡ ਲੱਗਦੀ ਫੇਰ? ਤੇ ਇਲਹਾਮ ਹੋਇਆ ਪਰਮੇਸ਼ਰ ਵੱਲੋਂ, ਕਹਿਣ ਲੱਗੇ ਮੂਸੇ ਤੈਨੂੰ ਅਸੀਂ ਜੋੜਨ ਵਾਸਤੇ ਭੇਜਿਆ ਹੈ ਕਿ ਤੋੜਨ ਵਾਸਤੇ ਭੇਜਿਆ? ਕਹਿੰਦੇ ਜੀ ਜੋੜਨ ਵਾਸਤੇ। ਤੇ ਕਹਿੰਦੇ ਉਹ ਕੰਬਲ ਦੇ ਰਾਹੀਂ ਮੇਰੇ ਤੇ ਸ਼ਰਧਾ ਬਣਾ ਕੇ ਜੁੜਿਆ ਸੀ, ਭਾਵੇਂ ਮੈਨੂੰ ਠੰਡ ਨਹੀਂ ਲੱਗਦੀ, ਪਰ ਉਹਦੀ ਭਾਵਨਾ ਸੀ ਵੀ ਇਹ ਕੰਬਲ ਮੈਂ ਖੁਦਾ ਨੂੰ ਭੇਟ ਕਰਨਾ। ਤੇ ਉਹ ਕੰਬਲ ਦੇ ਰਾਹੀਂ ਉਹਦੀ ਸੁਰਤ ਸਾਡੇ ਜੁੜੀ, ਪ੍ਰੇਮ ਸਾਡੇ ਨਾਲ, ਸ਼ਰਧਾ ਸਾਡੇ ਨਾਲ। ਤੂੰ ਆਹ ਗੱਲ ਕਹਿ ਕੇ ਸ਼ਰਧਾ ਹੀ ਤੋੜਤੀ। ਜਾ ਉਹਨੂੰ ਫੇਰ ਜਾ ਕੇ ਸਮਝਾ। ਫਿਰ ਆ ਕੇ ਕਹਿਣ ਲੱਗੇ ਵੀ ਕੰਬਲ ਨਹੀਂ ਬੁਣਦਾ। ਕਹਿੰਦੇ ਤੁਸੀਂ ਆਪ ਹੀ ਦੇ ਕਹਿੰਦੇ ਖੁਦਾ ਨੂੰ ਠੰਡ ਨਹੀਂ ਲੱਗਦੀ? ਕਹਿੰਦੇ ਲੱਗਦੀ ਐ, ਮੈਂ ਤਾਂ ਤੇ ਕੇਵਲ ਤੇਰੇ ਨਾਲ ਹਾਸਾ ਕਰ ਰਿਹਾ ਸੀ, ਤੂੰ ਕੰਬਲ ਬਣਾ, ਇਹ ਖੁਦਾ ਇਹ ਪਰਮੇਸ਼ਰ ਤੇਰਾ ਕੰਬਲ ਕਬੂਲ ਕਰੇਗਾ। ਇੱਕ ਉਹ ਰਾਹ ਕੀ ਹੋ ਗਿਆ ਉੱਥੇ ਸ਼ਰਧਾ।
ਉਹ ਸ਼ਰਧਾ ਦੇ ਰਾਹੀਂ ਇੱਕ ਜੋੜ ਮੇਲ ਹੋ ਗਿਆ। ਸਿਆਣੇ ਸ਼ਰਧਾ ਰੱਖਦੇ ਤੇ ਨਿਹਾਲ ਹੁੰਦੇ ਨੇ। ਜਿਵੇਂ ਹੁਣ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ, ਸਤਿਗੁਰੂ ਸਾਹਿਬ ਜੀ ਨੂੰ ਗਰਮੀ ਨਹੀਂ ਲੱਗਦੀ, ਸਤਿਗੁਰੂ ਮਹਾਰਾਜ ਜੀ ਨੂੰ ਠੰਡ ਨਹੀਂ ਲੱਗਦੀ, ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ। ਪਰ ਸਿੱਖ ਦੀ ਕੀ ਸ਼ਰਧਾ ਹੋਈ, ਸਿੱਖ ਦੀ ਕੀ ਭਾਵਨਾ ਹੋਈ। ਅੱਜ ਕੱਲ੍ਹ ਇਹ ਬਹੁਤ ਥਾਵਾਂ 'ਤੇ ਪ੍ਰਚਾਰਿਆ ਜਾਂਦਾ, ਕਹਿੰਦੇ ਜੀ ਸ਼ਬਦ ਹੈ, ਇਹਨੂੰ ਕੋਈ ਲੋੜ ਨਹੀਂ ਕਿਸੇ ਪ੍ਰਕਾਰ ਦੇ ਕੰਬਲ ਦੀ, ਲੋੜ ਨਹੀਂ ਕਿਸੇ ਪ੍ਰਕਾਰ ਦੇ ਹਵਾ ਦੀ। ਤੇ ਜੇ ਸ਼ਬਦ ਨੂੰ ਇਹ ਨਹੀਂ ਲੋੜ ਤੇ ਸ਼ਬਦ ਨੂੰ ਤਾਂ ਫਿਰ ਬੰਦੇ ਦੀ ਕਿਸੇ ਦੀ ਲੋੜ ਵੀ ਨਹੀਂ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਨੂੰ ਫਿਰ ਜੇ ਆਪਾਂ ਗਿਣਤੀ ਕਰਨ ਲੱਗ ਪਈਏ ਤੇ ਕਿਸੇ ਚੀਜ਼ ਦੀ ਵੀ ਲੋੜ ਨਹੀਂ, ਫਿਰ ਪ੍ਰਕਾਸ਼ ਦੀ ਵੀ ਲੋੜ ਨਹੀਂ। ਸ਼ਬਦ ਤਾਂ ਆਪਣੇ ਆਪ ਹੀ ਪ੍ਰਕਾਸ਼ ਦੇ ਰੂਪ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਆਪ ਸ਼ਬਦ ਬ੍ਰਹਮ ਰੂਪ ਨੇ, ਤੇ ਬ੍ਰਹਮ ਦੇ ਉੱਤੇ ਤਾਂ ਫਿਰ ਚੌਰ ਸਾਹਿਬ ਹੀ ਆਪੇ ਹੋ ਰਿਹਾ, ਸਾਨੂੰ ਕਵਾਂਗੇ ਫਿਰ ਚੌਰ ਸਾਹਿਬ ਦੀ ਵੀ ਲੋੜ ਨਹੀਂ। ਜੋ ਬ੍ਰਹਮ ਦਾ ਰੂਪ ਰੰਗ ਰੇਖ ਭੇਖ ਹੀ ਨਹੀਂ ਹੈ, ਫਿਰ ਉਹਨੂੰ ਕਹੋਗੇ ਕੱਲ੍ਹ ਨੂੰ ਰੁਮਾਲਾ ਸਾਹਿਬ ਦੀ ਲੋੜ ਨਹੀਂ। ਇਹ ਕਰਕੇ ਸ਼ਰਧਾ ਰੱਖਣੀ ਹੈ। ਸ਼ਬਦ ਭਾਵੇਂ ਗਰਮੀ ਠੰਡ ਤੋਂ ਉੱਪਰ ਹੈ, ਪਰ ਸਿੱਖ ਦੀ ਭਾਵਨਾ ਹੋਵੇ ਜੇ ਗਰਮੀ ਦੀ ਰੁੱਤ ਆਈ ਹੈ ਤਾਂ ਮਹਾਰਾਜ ਸਾਹਿਬ ਵਾਸਤੇ ਹਵਾ ਦਾ ਪ੍ਰਬੰਧ ਹੋਵੇ, ਜੇ ਸਿਆਲ ਦੀ ਰੁੱਤ ਆਈ ਹੈ ਨਿੱਘ ਦਾ ਪ੍ਰਬੰਧ ਹੋਵੇ। ਉਹ ਅਸੀਂ ਕੰਬਲ ਜਾਂ ਪੱਖਾ ਏਸੀ ਮਹਾਰਾਜ ਨੂੰ ਨਹੀਂ ਲਾਉਣਾ, ਉਹ ਸਮਝ ਲਓ ਵੀ ਅਸੀਂ ਆਪਣਾ ਭਲਾ ਆਪ ਆਪਣੇ ਹੱਥੀਂ ਕਰਨਾ ਹੈ। ਇਸ ਕਰਕੇ ਕਦੀ ਵੀ ਸਿੱਖ ਦੇ ਮਨ ਨੂੰ ਤੋੜਨ ਦਾ ਵਚਨ ਨਹੀਂ ਕਰਨਾ ਚਾਹੀਦਾ। ਜੇ ਅੱਜ ਕੱਲ੍ਹ ਨੈੱਟ ਮੀਡੀਆ 'ਤੇ ਬਹੁਤ ਇਹੋ ਜਿਹਾ ਪ੍ਰਚਾਰ ਹੁੰਦਾ, ਮਹਾਰਾਜ ਨੂੰ ਆਹ ਲੋੜ ਨਹੀਂ, ਉਹ ਲੋੜ ਨਹੀਂ, ਲੋੜ ਤਾਂ ਫਿਰ ਕਿਸੇ ਦੀ ਵੀ ਨਹੀਂ ਹੈ। ਮਹਾਰਾਜ ਤਾਂ ਉਹਨਾਂ ਨੂੰ ਵੀ ਕਹਿੰਦੇ ਜਿਹੜੇ ਰੱਬ ਦਾ ਨਾਂ ਨਹੀਂ ਜਪਦੇ, ਤੁਹਾਡੇ ਜੰਮਣ ਦੀ ਕੋਈ ਲੋੜ ਨਹੀਂ ਸੀ। ਆਵਣ ਆਏ ਸ੍ਰਿਸ਼ਟ ਮੈਂ ਬੇਨ ਬੂਝੇ ਬਸ ਢੋਰ, ਜਾਂ ਜਿਨ ਹਰ ਹਿਰਦੈ ਨਾਮ ਨਾ ਬਸਿਓ ਤਿਨ ਮਾਤ ਕੀਜੈ ਹਰ ਬਾਂਝਾ। ਵੀ ਮਹਾਰਾਜ ਉਹਨਾਂ ਦੀ ਮਾਂ ਨੂੰ ਜੰਮਣ ਜੋਗੀ ਨਹੀਂ ਕਰਦਾ ਜਿਹੜੇ ਤੇਰੇ ਨਾਮ ਨੂੰ ਨਹੀਂ ਜਪਦੇ। ਇਸ ਕਰਕੇ ਸ਼ਰਧਾ ਦਾ ਜਿਹੜਾ ਬੇੜਾ ਪਾਰ ਏ, ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਤੇ ਜਿੰਨਾ ਸ਼ਰਧਾ ਰੱਖੀ, ਜਿੰਨਾ ਪ੍ਰੇਮ ਕੀਤਾ, ਜਿੰਨਾ ਭਰੋਸਾ ਰੱਖਿਆ, ਉਹ ਤਰ ਗਏ। ਜਿਨ੍ਹਾਂ ਨੇ ਸ਼ਰਧਾ ਭਰੋਸਾ ਨਹੀਂ ਮਹਾਰਾਜ ਸਾਹਿਬ ਦੇ ਉੱਤੇ ਰੱਖੀ, ਭਰੋਸਾ ਨਹੀਂ ਰੱਖਿਆ, ਉਹ ਕੋਈ ਲਾਹਾ ਨਹੀਂ ਖੱਟ ਸਕਦੇ। ਬਾਬਾ ਬਿਸ਼ਨ ਸਿੰਘ ਜੀ ਮਹਾਂਪੁਰਖ ਤਰਨੇ ਲਾਲ ਵਾਲੇ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਤੇ ਮਾਤਾ ਗੰਗਾ ਜੀ ਦਾ ਨਾਮ ਇੰਨੇ ਪ੍ਰੇਮ ਨਾਲ ਲੈ ਕੇ ਅਰਦਾਸਾਂ ਕਰਦੇ ਸੀ। ਉਹਨਾਂ ਨੂੰ ਭਰੋਸਾ ਹੁੰਦਾ ਸੀ ਵੀ ਇਹ ਤਿੰਨੇ ਨਾਮ ਲੈ ਕੇ ਜਿਹਦੇ ਲਈ ਵੀ ਅਸੀਂ ਕੁਝ ਮੰਗ ਲਾਂਗੇ ਉਹਦਾ ਉਹੀ ਕੰਮ ਹੋ ਜਾਏਗਾ।
ਗੱਲ ਤੇ ਸ਼ਰਧਾ ਭਰੋਸੇ ਦੀ ਹੈ। ਜਿਨ੍ਹਾਂ ਦੇ ਅੰਦਰ ਸ਼ਰਧਾ ਹੈ ਪਰਮੇਸ਼ਰ ਤੇ ਗੁਰੂ ਸਾਹਿਬ ਦੇ ਅਥਾਹ ਭਰੋਸਾ ਏ, ਉਹ ਆਪ ਵੀ ਤਰਦੇ ਨੇ ਤੇ ਹਜ਼ਾਰਾਂ ਲੱਖਾਂ ਨੂੰ ਵੀ ਤਾਰ ਜਾਂਦੇ ਨੇ। ਜਿਨ੍ਹਾਂ ਦੇ ਅੰਦਰ ਸ਼ਰਧਾ ਨਹੀਂ, ਉਹ ਆਪ ਵੀ ਡੁੱਬਦੇ ਆ ਤੇ ਨਾਲ ਕਈਆਂ ਨੂੰ ਹੋਰਾਂ ਨੂੰ ਵੀ ਡੋਬ ਦਿੰਦੇ ਹਨ। ਕਿਉਂਕਿ ਗੱਡੀ ਚੰਗੇ ਡਰਾਈਵਰ ਦੇ ਹੱਥ ਹੋਵੇ, ਉਹ ਮੰਜ਼ਿਲ ਤੇ ਪਹੁੰਚਾ ਦਿੰਦਾ ਹੈ। ਗੱਡੀ ਕਿਸੇ ਮਾੜੇ ਦੇ ਹੱਥ ਆ ਜੇ, ਉਹ ਸਾਰਿਆਂ ਦਾ ਨੁਕਸਾਨ ਕਰ ਦਿੰਦਾ ਏ। ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੌਵੇਂ ਪਾਤਸ਼ਾਹ ਦੇ ਉੱਤੇ ਜਿਨ੍ਹਾਂ ਜਿਨ੍ਹਾਂ ਸ਼ਰਧਾ ਰੱਖੀ, ਜਿਨ੍ਹਾਂ ਜਿਨ੍ਹਾਂ ਸੇਵਾ ਕੀਤੀ, ਉਹ ਸਾਰੇ ਵਰ ਲੈ ਕੇ ਨਿਹਾਲ ਹੋ ਗਏ।
ਜਮੈ ਅਵਗਿਆ ਕੋ ਕਰੈ,
ਪਰ ਜਿਨ੍ਹਾਂ ਨੇ ਅਵਗਿਆ ਕੀਤੀ, ਜਿਨ੍ਹਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਤੇ ਸ਼ਰਧਾ ਨਹੀਂ ਸੀ, ਮਹਾਰਾਜ ਤੇ ਭਰੋਸਾ ਨਹੀਂ ਸੀ ਵੀ ਇਹ ਰੱਬ ਹਨ,
ਸਰਾਪ ਸਹਿ ਮਤ ਮੰਦ।
ਉਹ ਮੰਦੀ ਮੱਤ ਵਾਲਿਆਂ ਨੂੰ ਕਹਿੰਦੇ ਆਪਣੇ ਆਪ ਆ ਕੇ ਸਰਾਪ ਲੱਗ ਗਿਆ। ਮਹਾਰਾਜ ਨੂੰ ਸਰਾਪ ਦੇਣ ਦੀ ਲੋੜ ਨਹੀਂ ਸੀ ਪੈਂਦੀ। ਉਹਨਾਂ ਦੇ ਕਰਮ ਜਿਹੜੇ ਸਨ ਅੱਗੇ ਫਲ ਦੇਣ ਵਾਸਤੇ ਆਣ ਖਲੋਤੇ। ਸਤਿਗੁਰੂ ਸਾਹਿਬ ਦਾ ਉਹਨਾਂ ਦੇ ਮਾੜੇ ਕਰਮ ਭਾਗ ਦੂਰ ਕਰਕੇ ਤੇ ਭਲਾ ਕਰਨ ਵਾਸਤੇ ਜਾਂਦੇ ਨੇ। ਪਰ ਜਿਨ੍ਹਾਂ ਦੇ ਮੰਦੇ ਭਾਗ ਅੱਗੇ ਆਉਂਦੇ ਹਨ, ਮਹਾਰਾਜ ਦੇ ਪ੍ਰੇਮ ਭਾਵਨਾ ਭਰੋਸਾ ਨਹੀਂ ਰੱਖਦੇ, ਉਹਨਾਂ ਦੇ ਅੱਗੇ ਆ ਕੇ ਤੇ ਉਹ ਚੀਜ਼ ਦੁੱਖ ਰੂਪ ਖੜੀ ਹੋ ਜਾਂਦੀ। ਉਹਨਾਂ ਦੇ ਕੀਤੇ ਹੋਏ ਜਿਹੜੇ ਕਰਮ ਹਨ, ਉਹੀ ਸਰਾਪ ਰੂਪ ਹੋ ਕੇ ਉਹਨਾਂ ਨੂੰ ਚੰਬੜ ਗਏ।
ਚੌਪਈ ਪੁਨ ਸੂਲੀ ਸਰ ਕੋ ਗੁਰ ਆਏ,
ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਅਨੇਕਾਂ ਨਗਰਾਂ ਨੂੰ ਨਿਹਾਲ ਕਰਦੇ ਆ, ਜਿੱਥੇ ਸੂਲੀਸਰ ਸਾਹਿਬ ਅਸਥਾਨ ਹੈ। ਧਰਮੂ ਦੇ ਕੋਟ ਦੇ ਬਾਹਰ ਬਾਹਰ ਉਦੋਂ ਜੰਗਲ ਹੀ ਜੰਗਲ ਸੀ, ਉੱਥੇ ਆਏ ਹਨ।
ਡੇਰਾ ਕਰਿਓ ਦੇਖ ਸੁਭ ਥਾਏ।
ਸੋਹਣੀ ਥਾਂ ਵੇਖ ਕੇ ਡੇਰਾ ਕੀਤਾ, ਕਿਉਂਕਿ ਮਹਾਰਾਜ ਦੇ ਨਾਲ ਸਾਧੂਆਂ ਦੀਆਂ ਮੰਡਲੀਆਂ ਵੀ ਨੇ, ਸਿੱਖ ਵੀ ਹਨ, ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਮਾਤਾ ਜੀ ਵੀ ਨੇ, ਮਹਾਰਾਜ ਦਾ ਪਰਿਵਾਰ ਨਾਲ ਹੈ, ਅਤੇ ਫਿਰ ਮੱਝਾਂ ਵੀ ਨੇ, ਗਾਵਾਂ ਵੀ ਨੇ, ਘੋੜੇ ਵੀ ਹਨ, ਬੱਗੀਆਂ ਨੇ। ਜੇ ਦਲ ਪੰਥ ਚੱਲਦਾ ਇਸੇ ਤਰ੍ਹਾਂ ਸਾਰਾ ਕੁਝ ਮਹਾਰਾਜ ਦੇ ਨਾਲ ਸਾਜੋ ਸਮਾਨ ਨਾਲ ਏ, ਤੇ ਭਾਂਡੇ ਲੰਗਰ ਦੇ ਬਰਤਨ ਵੀ ਨਾਲ ਹਨ। ਤੇ ਸੋਹਣੀ ਥਾਂ ਵੇਖ ਕੇ ਤੇ ਡੇਰਾ ਕੀਤਾ ਵੀ ਜਿਹੜਾ ਥਾਂ ਥਾਈਂ ਲੰਗਰ ਵੀ ਪੱਕੇ, ਇੱਕ ਪਾਸੇ ਪਸ਼ੂਆਂ ਨੂੰ ਪੱਠੇ ਪੈਣ, ਘੋੜਿਆਂ ਦੀ ਸਾਂਭ ਹੋਵੇ, ਸਿੱਖ ਸੇਵਕ ਰਾਤ ਦੇ ਸਮੇਂ ਵਿਸ਼ਰਾਮ ਕਰਨ।
ਸੂਰਜ ਅਸਤਿਓ ਭਾ ਅੰਧਕਾਰੇ,
ਡੇਰਾ ਕਰ ਲਿਆ ਤੇ ਸੂਰਜ ਛਿਪ ਗਿਆ। ਰਾਤ ਦਾ ਸਮਾਂ ਹੋਣ ਕਰਕੇ ਹਨੇਰਾ ਹੋ ਆਇਆ।
ਖਾਨ ਪਾਨ ਕਰ ਸੁਪਤੇ ਸਾਰੇ।
ਲੰਗਰ ਪੱਕ ਗਿਆ ਤੇ ਸਾਰਿਆਂ ਨੇ ਮਹਾਰਾਜ ਤੋਂ ਬਾਅਦ ਭੋਜਨ ਛਕਿਆ ਤੇ ਥਾਂ ਥਾਈਂ ਜਿੱਥੇ ਵੀ ਥਾਂ ਮਿਲੀ ਬਰਾਜ ਗਏ।
ਤਸੈ ਤਸ ਕਰ ਕੇ ਸੰਗ ਲਾਗੇ।
ਜਦੋਂ ਮਹਾਰਾਜ ਜੀ ਇਹ ਸੂਲੀਸਰ ਸਾਹਿਬ ਵਾਲੇ ਸਥਾਨ ਤੇ ਆਏ ਤੇ ਦੋ ਚੋਰ ਬਹੁਤ ਦਿਨਾਂ ਦੇ ਮਹਾਰਾਜ ਜੀ ਦੇ ਮਗਰ ਲੱਗੇ ਸੀ। ਭਾਈ ਸਾਹਿਬ ਨੇ ਇੱਥੇ ਦੋ ਹੀ ਲਿਖੇ ਨੇ, ਉਂਝ ਕਈ ਵਿਦਵਾਨਾਂ ਨੇ ਲਿਖਿਆ ਵੀ ਚਾਰ ਚੋਰ ਸੀ। ਚਾਰ ਚੋਰ, ਦੋ ਮੁਸਲੇ ਸਨ ਤੇ ਦੋ ਹਿੰਦੂ ਸਨ। ਤੇ ਮਹਾਰਾਜ ਜੀ ਦਾ ਡੇਰਾ ਜਿਹੜਾ ਸੀ ਉਹ ਚੋਂ ਲੁੱਟਣ ਦੇ ਲਈ, ਕਿਉਂਕਿ ਕਿਹੜੀ ਕੋਈ ਵਾੜ ਕੀਤੀ ਹੁੰਦੀ ਸੀ, ਕਿਤੇ ਘੋੜੇ ਬੱਝੇ ਹੈ, ਕਿਤੇ ਬੱਘੀਆਂ ਨੇ, ਕਿਤੇ ਮੱਝਾਂ ਨੇ, ਕਿਤੇ ਗਾਵਾਂ ਹਨ, ਜਿਸ ਕਰਕੇ ਦਾਅ ਤੱਕਦੇ ਸੀ ਵੀ ਮੌਕਾ ਮਿਲੇ ਤੇ ਅਸੀਂ ਇੱਥੋਂ ਘੋੜੇ ਖੋਲ੍ਹ ਕੇ ਖੜੀਏ ਮਹਾਰਾਜ ਦੇ।
ਵਿਗਤ ਦਿਨਨ ਤੇ ਮੂਢ ਭਾਗੇ।
ਆ ਮਾੜੇ ਭਾਗ ਸਨ, ਗੁਰੂ ਮਹਾਰਾਜ ਦੇ ਮਗਰ ਮਗਰ ਤੇ ਆ ਰਹੇ ਹੈ, ਲਾਹਾ ਲੈਣ ਦੇ ਵਾਸਤੇ ਨਹੀਂ, ਚੋਰੀ ਦੀ ਭਾਵਨਾ ਦੇ ਨਾਲ। ਤੇ ਮਾੜੇ ਭਾਗਾਂ ਵਾਲੇ ਦਾਅ ਤੱਕਦੇ ਨੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਡੇਰਾ ਲੁੱਟੀਏ।
ਏਕ ਤੁਰਕ ਏਕ ਹਿੰਦੂ ਸੋਏ।
ਆ ਇਹਨਾਂ ਦੇ ਵਿੱਚੋਂ ਇੱਕ ਕਹਿੰਦੇ ਮੁਸਲਮਾਨ ਤੇ ਇੱਕ ਹਿੰਦੂ ਸੀ।
ਲੇਨ ਤੁਰੰਗ ਤਖਤੈ ਦੋਏ।
ਇਹ ਤੱਕਦੇ ਐ ਵੀ ਦੋ ਘੋੜੇ ਮਹਾਰਾਜ ਸਾਹਿਬ ਜੀ ਦੇ ਖੋਲ੍ਹ ਕੇ ਲੈ ਜਾਈਏ ਤੇ ਸਾਨੂੰ ਲਾਭ ਪ੍ਰਾਪਤ ਹੋਵੇਗਾ।
ਸਿਮਰ ਨਿਕਟ ਬੈਠੇ ਕਿਤ ਦੁਰ ਤੇ।
ਜਿੱਥੇ ਸਤਿਗੁਰੂ ਮਹਾਰਾਜ ਦਾ ਡੇਰਾ ਉਤਰਿਆ ਤੇ ਸਤ ਡੇਰੇ ਦੇ ਨੇੜੇ ਹੀ ਥੋੜ੍ਹਾ ਪਿਛਾਂਹ ਹਟ ਕੇ ਕਿਤੇ ਲੋਕ ਛਿਪ ਕੇ ਵੇਖ ਰਹੇ ਹਨ ਵੀ ਕਦੋਂ ਦਾਅ ਲੱਗੇ।
ਦੇਖਨ ਘਾਤ ਨੇ ਜਮਾਰ ਕੈ।
ਹਾਂਜੀ,
ਦੇਖਨ ਘਾਤ ਨੇ ਜਮਾਰ ਕੈ।
ਆ ਦਾਅ ਕਾ ਵੇਖਦੇ ਨੇ ਮਹਾਰਾਜ ਸਾਹਿਬ ਜੀ ਦੇ ਸਥਾਨ ਤੇ ਵੀ ਇੱਥੇ ਦਾਅ ਲਾਈਏ। ਸਾਧ ਸੰਗਤ ਦੇ ਮਾੜੇ ਭਾਗਾਂ ਦੀ ਨਿਸ਼ਾਨੀ ਕਵੀ ਜੀ ਨੇ ਤਾਂ ਕਹੀ ਹੈ। ਵੇਖ ਲਓ, ਉਦੋਂ ਦੀ ਗੱਲ ਨਹੀਂ, ਹੁਣ ਦੇ ਸਮੇਂ ਵੀ ਐਸਾ ਹੈ ਵੀ ਮਹਾਰਾਜ ਜੀ ਦੇ ਸਥਾਨ ਤੇ ਕਈ ਤਾਂ ਸਿੱਖ ਲਾਭ ਲੈਣ ਆਉਂਦੇ ਹੈ ਤੇ ਕਈ ਸਿੱਖ ਜਿਹੜੇ ਹਨ ਉਹ ਬਾਹਰੋਂ ਦਿਖਦੇ ਨੇ ਸਿੱਖ ਨੇ, ਪਰ ਅੰਦਰੋਂ ਉਹਨਾਂ ਦੇ ਮਾੜੀ ਭਾਵਨਾ ਹੀ ਹੁੰਦੀ ਹੈ। ਹੁਣ ਕੀ ਆ, ਦੋ ਨਗੂਣੀਆਂ ਚੱਪਲਾਂ ਹੁੰਦੀਆਂ ਨੇ, ਕੋਈ ਵੀ ਸਿੱਖ ਇੱਥੇ ਲਾਹ ਕੇ ਜਾਵੇ ਤਾਂ ਸਹੀ, ਮਹਾਰਾਜ ਦੇ ਸਥਾਨ ਤੇ ਵੀ ਉਹ ਛੱਡਣਗੇ ਨਹੀਂ। ਕੋਈ ਪਾ ਕੇ ਕਿਧਰੇ ਲੈ ਜੂ, ਕੋਈ ਕਿਧਰੇ ਲੈ ਜੂਗਾ, ਕਿੰਨੀ ਕੁ ਕੋਈ ਉਹਦੀ ਕੀਮਤ ਹੈ, ਪਰ ਉਹਨਾਂ ਚੱਪਲਾਂ ਦੇ ਧਰਮ ਹਾਰ ਜਾਂਦੇ ਨੇ ਜਿਨ੍ਹਾਂ ਨੇ ਕੁਝ ਲਾਹਾ ਲੈਣਾ, ਉਹ ਤਾਂ ਬਿਲਕੁਲ ਮਹਾਰਾਜ ਦੇ ਭੈ ਦੇ ਵਿੱਚ, ਭਾਵਨੀ ਦੇ ਵਿੱਚ ਰਹਿੰਦੇ ਹਨ। ਕਈ ਵਾਰਾਂ ਕਈ ਸਿੱਖ ਵੇਖੇ ਵੀ ਜੇ ਕਿਸੇ ਦਾ ਜੋੜਾ ਕੋਈ ਲੈ ਗਿਆ, ਉਹ ਕਹਿੰਦੇ ਇੱਥੋਂ ਜਿਹਦੀ ਤੇਰੇ ਦਾ ਆਉਂਦੀ ਹੈ ਤੂੰ ਪਾ ਕੇ ਲੈ ਜਾ। ਉਹ ਚੋਰ ਵਿੱਚ ਤੇ ਉਹਦੇ ਵਿੱਚ ਫਿਰ ਕੋਈ ਫਰਕ ਨਾ ਰਿਹਾ। ਇੱਕ ਜਿਹੜਾ ਚੋਰੀ ਕਰਕੇ ਲੈ ਗਿਆ, ਇੱਕ ਜਿਹਦੀਆਂ ਚੋਰੀ ਹੋਈਆਂ ਤੇ ਜੇ ਉਹਨੇ ਜਿਹਦੀਆਂ ਚੱਪਲਾਂ ਦਾ ਆਈਆਂ, ਜੋੜਾ ਦਾ ਆਇਆ, ਉਹ ਵੀ ਪਾ ਲਿਆ, ਤਾਂ ਉਹ ਦੋਵੇਂ ਚੋਰਾਂ ਦੇ ਗਿਣਤੀ ਵਿੱਚ ਹੀ ਆਉਣਗੇ। ਕੋਈ ਇਹ ਪੁੰਨ ਕਰਮ ਨਹੀਂ ਹੈ।
ਕਈ ਵਾਰ ਕਹਿੰਦੇ ਵੀ ਸਿੰਘ ਸ਼ੇਰ ਪੰਜਾ ਮਾਰ ਲੈਂਦੇ, ਉਹ ਸਾਧ ਸੰਗਤ ਸਰਕਾਰਾਂ ਨਾਲ ਮਾਰਦੇ ਸੀ। ਕਿਸੇ ਗਰੀਬ ਗੁਰਬੇ ਨਾਲ ਸ਼ੇਰ ਪੰਜਾ ਮਾਰਨ ਵਾਲਾ ਸਿੰਘ ਨਹੀਂ ਹੋ ਸਕਦਾ। ਕਿਸੇ ਗਰੀਬ ਦੀ ਵਸਤੂ ਲੁੱਟਣ ਵਾਲਾ, ਖੋਹਣ ਵਾਲਾ, ਹੱਕ ਮਾਰਨ ਵਾਲਾ ਸਿੰਘ ਨਹੀਂ ਹੋ ਸਕਦਾ। ਜਿਹੜੀਆਂ ਸਰਕਾਰਾਂ ਲੁੱਟਦੀਆਂ ਨੇ ਸੰਸਾਰ ਨੂੰ, ਉਹਨਾਂ ਨੂੰ ਲੁੱਟਣ ਲੈਣ ਦੇ ਵਿੱਚ ਖਾਲਸੇ ਜਿਹੜੇ ਸੀ ਉਹ ਪਰਵਾਹ ਨਹੀਂ ਸੀ ਕਰਦੇ, ਪਰ ਗਰੀਬ ਗੁਰਬੇ ਨੂੰ ਨਹੀਂ ਲੁੱਟਣਾ ਚਾਹੀਦਾ। ਇੱਥੇ ਵੇਖੋ ਪ੍ਰਸੰਗ ਇਹ ਆ ਰਿਹਾ ਏ ਵੀ ਇੱਕ ਤਾਂ ਉਹ ਭਾਵਨਾ ਵਾਲੀਆਂ ਸੰਗਤਾਂ ਜਿਹੜੀਆਂ ਮਗਰ ਮਗਰ ਦੌੜੀਆਂ ਫਿਰਦੀਆਂ ਵੀ ਦਰਸ਼ਨ ਕਰ ਲਈਏ ਜਾ ਕੇ, ਇੱਕ ਉਹ ਹੈ ਜਿਹੜੇ ਮਗਰ ਮਗਰ ਦੌੜੇ ਫਿਰਦੇ ਆ ਵੀ ਮਹਾਰਾਜ ਦੇ ਡੇਰੇ 'ਚੋਂ ਚੋਰੀ ਕਰ ਲਈਏ, ਵੇਖਦੇ ਕਦੋਂ ਦਾਅ ਲੱਗੇ।
ਤੁਮੈ ਕੇਅਰੀ ਭੀਖਨ ਭੇਖਾ।
ਤੇ ਇੱਕ ਵੇਖਦੇ ਕੀ ਇਹਦਾ ਆਪਣੇ ਦਾਅ ਤੇ ਬੈਠੇ ਸੀ ਵੀ ਕਦੋਂ ਸਾਰੇ ਡੇਰੇ ਦੀ ਚਹਿਲ ਪਹਿਲ ਬੰਦ ਹੋਵੇ, ਸਾਰੇ ਕਦੋਂ ਸੌਂ ਜਾਣ ਤੇ ਅਸੀਂ ਜਾ ਕੇ ਤੇ ਘੋੜੇ ਖੋਲੀਏ। ਉਦੋਂ ਹੀ ਕੀ ਵੇਖਿਆ ਵੀ ਲਾਗੇ ਹੀ ਤਾਂ ਡੇਰੇ ਦੇ ਜੰਗਲ ਸੀ, ਤੇ ਜੰਗਲ ਦੇ ਵਿੱਚੋਂ ਇੱਕ ਕੇਹਰੀ ਸ਼ੇਰ ਨਿਕਲਿਆ, ਜਿਹੜਾ ਸ਼ੇਰਾਂ ਦੀ ਕਿਸਮ ਦੇ ਵਿੱਚੋਂ ਸਭ ਤੋਂ ਮਹਾਨ ਤੇ ਵੱਡੀ ਚੰਗੀ ਨਸਲ ਦਾ ਬਲੀ ਸ਼ੇਰ ਹੈ।
ਗੁਰ ਡੇਰੇ ਕੋ ਆਵਤ ਦੇਖਾ।
ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਡੇਰਾ ਏ, ਤੇ ਜਿਹੜੇ ਦੋਵੇਂ ਚੋਰ ਸਨ ਹਿੰਦੂ ਤੇ ਮੁਸਲਮਾਨ, ਇਹਨਾਂ ਨੇ ਵੇਖਿਆ ਵੀ ਇੱਕ ਜੰਗਲ ਦੇ ਵਿੱਚੋਂ ਕੇਹਰੀ ਸ਼ੇਰ ਨਿਕਲ ਕੇ ਨਾਵੇ ਪਾਤਸ਼ਾਹ ਦੇ ਪੜਾਅ ਵੱਲ ਆਇਆ ਏ।
ਚਾਰੋਂ ਓਰ ਫਿਰਿਓ ਕਰ ਬੰਦਨ।
ਤੇ ਚਾਰ ਚੁਫੇਰੇ ਫਿਰਿਆ। ਜਿੱਦਾਂ ਆਪਾਂ ਮੱਥਾ ਟੇਕ ਕੇ ਪਰਿਕਰਮਾ ਕਰਦੇ ਆਂ, ਇਹ ਹੈ ਤਾਂ ਸ਼ੇਰ ਪਸ਼ੂ ਹੀ ਹੈ, ਜਾਨਵਰ ਹੀ ਹੈ, ਮਾਸਾਹਾਰੀ ਹੈ, ਜੀਵਾਂ ਨੂੰ ਮਾਰ ਕੇ ਖਾਂਦਾ, ਪਰ ਪਤਾ ਨਹੀਂ ਇਹਦਾ ਕੀ ਕੋਈ ਭਾਗ ਜਾਗਿਆ। ਇਹ ਜਾਨਵਰ ਪਸ਼ੂ ਹੋ ਕੇ ਵੀ ਮਹਾਰਾਜ ਸਾਹਿਬ ਜੀ ਨੂੰ ਜਾਣ ਗਿਆ ਵੀ ਇਹ ਪਰਮੇਸ਼ਰ ਰੂਪ ਆਏ ਹਨ, ਤੇ ਪਰਮੇਸ਼ਰ ਦਾ ਰੂਪ ਜਾਣ ਕੇ ਮਹਾਰਾਜ ਦੇ ਸਾਰੇ ਡੇਰੇ ਦੀ ਪਰਿਕਰਮਾ ਕੀਤੀ ਤੇ ਪਰਿਕਰਮਾ ਕਰਕੇ ਮੱਥਾ ਟੇਕਿਆ।
ਇਮ ਮਨਾਏ ਕੈ ਦੋਸ਼ ਨਿਕੰਦਨ।
ਤੇ ਦੋਖਾਂ ਦੇ ਨਾਸ਼ ਕਰਨ ਹਾਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਨਾਇਆ, ਪੂਜਿਆ, ਝੁਕ ਝੁਕ ਕੇ ਮੱਥੇ ਟੇਕੇ ਹਨ ਸ਼ੇਰ ਨੇ।
ਗਮਨਿਓ ਪੁਨਾ ਗਾਨਨ ਕੋ ਸੋਈ।
ਤੇ ਮੱਥਾ ਟੇਕ ਕੇ ਤੇ ਫੇਰ ਕਹਿੰਦੇ ਵੀ ਉਹ ਜੰਗਲ ਵਾਲੇ ਪਾਸਿਓਂ ਆਇਆ ਸੀ ਤੇ ਜੰਗਲ ਨੂੰ ਹੀ ਸ਼ੇਰ ਚਲਾ ਗਿਆ।
ਦੇਖਤ ਦੁਰੇ ਸੋ ਤਸਕਰ ਦੋਈ।
ਜਿਹੜੇ ਉਹ ਦੋਵੇਂ ਚੋਰ ਛੁਪੇ ਹੋਏ ਸੀ, ਉਹਨਾਂ ਨੇ ਵੇਖਿਆ ਵੀ ਸ਼ੇਰ ਨੇ ਮਹਾਰਾਜ ਨੂੰ ਵੇਖੋ ਵੀ ਉਧਰ ਮੱਥਾ ਟੇਕਿਆ ਹੈ।
ਭਇਓ ਤੁਰਕ ਸਾਚੋ ਪੀਰ।
ਜਿਹੜਾ ਚੋਰ ਮੁਸਲਮਾਨ ਸੀ ਉਹ ਆਪਣੇ ਨਾਲ ਦੇ ਹਿੰਦੂ ਸਾਥੀ ਨੂੰ ਕਹਿਣ ਲੱਗਾ, ਉਹ ਜਿਨ੍ਹਾਂ ਦੇ ਮਗਰ ਆਪਾਂ ਡੇਰਾ ਲੁੱਟਣ ਵਾਸਤੇ ਤੁਰੇ ਫਿਰਦੇ ਹਾਂ ਚੋਰੀ ਕਰਨ ਦੇ ਲਈ, ਇਹ ਜਾਪਦਾ ਹੈ ਵੀ ਕੋਈ ਸੱਚੇ ਪੀਰ ਹਨ।
ਉਚਿਤ ਮਾਨ ਬੇਗੁਣੀ ਗਹੀਰ।
ਇਹਦੇ ਗੁਣਾਂ ਦੇ ਗਹੀਰ ਕੋਈ ਸਮੁੰਦਰ ਖਜ਼ਾਨੇ ਲੱਗਦੇ ਐ, ਤੇ ਜਿਸ ਕਰਕੇ ਸਾਨੂੰ ਇਹਨਾਂ ਨੂੰ ਮਨਾਉਣਾ ਪੂਜਣਾ ਹੀ ਯੋਗ ਹੈ। ਇਹਨਾਂ ਦੀ ਜਾ ਕੇ ਤੇ ਮੰਨਤ ਕਰੀਏ, ਸੇਵਾ ਕਰੀਏ।
ਜਿਸ ਕੇ ਪਸ਼ੂ ਸ਼ੇਰ ਚਲ ਆਵਾ।
ਉਹ ਮੁਸਲਮਾਨ ਕਹਿੰਦਾ ਵੀ ਆਪਾਂ ਦੇ ਮਨੁੱਖ ਜੂਨੀ ਜਾਂ ਜਿਸ ਮਹਾਰਾਜ ਸਾਹਿਬ ਦੇ ਭਾਵਨਾ ਰੱਖ ਕੇ ਤੇ ਪਸ਼ੂ ਵੀ ਚੱਲ ਕੇ ਆ ਗਿਆ, ਹੈ ਤਾਂ ਪਸ਼ੂ ਹੀ ਆ ਨਾ, ਡੰਗਰ ਹੀ ਆ, ਪਰ ਉਹ ਪਸ਼ੂ ਨੂੰ ਵੀ ਇੰਨੀ ਸੋਝੀ ਹੋ ਗਈ ਵੀ ਇਹ ਪਰਮੇਸ਼ਰ ਆਏ ਨੇ, ਇਹ ਮਹਾਨ ਕੋਈ ਸੱਚੇ ਪੀਰ ਆਏ ਤੇ ਵੇਖੋ ਸ਼ੇਰ ਨੇ ਵੀ ਮੱਥਾ ਟੇਕਤਾ।
ਦੋਨੋਂ ਪ੍ਰਦਰਸ਼ਨ ਕਰਨ ਸਿਧਾਵਾ।
ਮੁਸਲਮਾਨ ਕਹਿੰਦਾ ਆਪਣੇ ਹਿੰਦੂ ਸਾਥੀ ਨੂੰ ਵੀ ਵੇਖ, ਆਪਣੇ ਦੋਵਾਂ ਦੇ ਵੇਂਹਦਿਆਂ ਹੋਇਆਂ ਨਮਸਕਾਰ ਕੀਤੀ ਏ, ਡੇਰੇ ਦੀ ਪਰਿਕਰਮਾ ਕੀਤੀ ਏ। ਜਿਵੇਂ ਕੋਈ ਮਨੁੱਖ ਮੱਥਾ ਟੇਕਦਾ ਹੈ ਤਾਂ ਝੁਕ ਝੁਕ ਕੇ ਮੱਥਾ ਟੇਕਿਆ ਤੇ ਫਿਰ ਜੰਗਲ ਵੱਲ ਚਲਾ ਗਿਆ।
ਮੈਂ ਤੋ ਕਰੋ ਨਾ ਇਨ ਕੀ ਚੋਰੀ।
ਇਸ ਕਰਕੇ ਭਾਈ ਹੁਣ ਮੈਂ ਤੇ ਇਹਨਾਂ ਦੇ ਡੇਰੇ ਦੀ ਕੋਈ ਚੋਰੀ ਨਹੀਂ ਕਰਨੀ। ਪਹਿਲਾਂ ਤਾਂ ਮੈਨੂੰ ਇਹ ਸੀ ਵੀ ਕੋਈ ਜੇ ਹੋਰ ਕਈ ਤੁਰੇ ਫਿਰਦੇ ਆ ਉਹਨਾਂ ਵਰਗੇ ਹੋਣਗੇ, ਪਰ ਇਹ ਤਾਂ ਮਹਾਨ ਪੀਰ ਨੇ ਕੋਈ ਗੁਰੂ ਤੇਗ ਬਹਾਦਰ ਸਾਹਿਬ, ਮੈਂ ਇਹਨਾਂ ਦੇ ਅਸਥਾਨ ਤੋਂ ਕੋਈ ਵਸਤੂ ਚੁੱਕ ਕੇ ਨਹੀਂ ਲੈ ਕੇ ਜਾਵਾਂਗਾ।
ਏਠਾ ਬੰਦਨ ਕਰ ਜੋਰੀ।
ਤੇ ਇੱਥੋਂ ਹੀ ਦੋਵੇਂ ਹੱਥ ਜੋੜ ਕੇ ਤੇ ਮੈਂ ਤੇ ਮੱਥਾ ਟੇਕਦਾ ਵੀ ਮਹਾਰਾਜ, ਜੋ ਮਨ ਕਰਕੇ ਚੋਰੀ ਦੀ ਭਾਵਨਾ ਨਾਲ ਆਏ ਹਾਂ, ਆਪ ਸਾਡੀ ਭੁੱਲ ਗਲਤੀ ਪਾਪ ਗੁਨਾਹ ਜਿਹੜੇ ਉਹ ਬਖਸ਼ ਦਿਓ, ਮੈਂ ਇਹ ਪਾਪ ਨਹੀਂ ਕਰਾਂਗਾ।
ਜੇ ਨਿਜ ਭਲੋ ਕਰਨ ਔਰ ਧਰੈ।
ਤੇ ਉਹ ਮੁਸਲਮਾਨ ਆਪਣੇ ਹਿੰਦੂ ਸਾਥੀ ਨੂੰ ਕਹਿੰਦਾ ਵੀ ਭਾਈ ਜੇ ਤੂੰ ਹੀ ਆਪਣਾ ਭਲਾ ਕਰਨਾ ਚਾਹੁੰਦਾ ਹੈ ਹਿਰਦੇ ਦੇ ਵਿੱਚ ਵੀ ਮੇਰਾ ਭਲਾ ਹੋਵੇ,
ਚਲੋ ਅਪਰ ਥਾਲੈ ਚੋਰੀ ਕਰੈ।
ਤੇ ਏਦਾਂ ਕਰ ਵੀ ਇਹ ਸਥਾਨ ਤੇ ਆਪਾਂ ਚੋਰੀ ਨਹੀਂ ਕਰਨੀ, ਕਿਸੇ ਹੋਰ ਜਾ ਕੇ ਹੋਰ ਮਨਮੁਖ ਜੇ ਬੰਦੇ ਦੇ, ਸੰਸਾਰੀ ਜੇ ਬੰਦੇ ਦੇ ਕਿਸੇ ਦੇ ਚੋਰੀ ਕਰਕੇ ਦਾ ਘਾਹ ਲਾਉਂਦੇ ਆ, ਮਹਾਰਾਜ ਦੇ ਸਥਾਨ ਨੂੰ ਤੂੰ ਹੀ ਮੱਥਾ ਟੇਕ ਦੇ ਤੇ ਇੱਥੋਂ ਆਪਾਂ ਵਾਪਸ ਚਲੇ ਜਾਂਦੇ ਹਾਂ।
ਸੁਨ ਹਿੰਦੂ ਨੇ ਬਾਤ ਅਲਾਈ।
ਜਿਹੜਾ ਹਿੰਦੂ ਚੋਰ ਸੀ ਆਪਣੇ ਮੁਸਲਮਾਨ ਸਾਥੀ ਦੀ ਗੱਲ ਸੁਣ ਕੇ ਤੇ ਅੱਗੋਂ ਕਹਿਣ ਲੱਗਾ
ਕਿਉ ਨਿਜ ਮਨ ਮੈਂ ਭਰਮ ਉਠਾਇਓ।
ਕਹਿਣ ਲੱਗਾ ਉਹ ਮੇਰੇ ਸਾਥੀਆ, ਤੂੰ ਆਪਣੇ ਮਨ ਵਿੱਚ ਕਾਹਦੇ ਲਈ ਐਵੇਂ ਭਰਮ ਗਿਆ? ਇਹ ਜੰਗਲ ਦਾ ਇਲਾਕਾ, ਜੰਗਲ ਵਿੱਚੋਂ ਪਸ਼ੂ ਨਿਕਲਣਗੇ, ਉਹ ਪਸ਼ੂ ਇੱਧਰੋਂ ਸ਼ੇਰ ਕਦੇ ਫਿਰਦਾ ਤੁਰਦਾ ਆ ਗਿਆ ਘੁੰਮ ਕੇ, ਤੇ ਉਦਾਂ ਕਦੇ ਉਹਨੇ ਸਿਰ ਹਿਲਾਤਾ ਤੇ ਤੂੰ ਸਮਝੀ ਜਾਂਦਾ ਵੀ ਮੱਥਾ ਟੇਕਿਆ ਏ।
ਏਕੋ ਸੁਧ ਜੋ ਆਇਓ ਸ਼ੇਰ।
ਕਿਸੇ ਨੂੰ ਕੀ ਪਤਾ ਹੈ ਵੀ ਸ਼ੇਰ ਕਿਉਂ ਆਇਆ, ਹੋ ਸਕਦਾ ਵੀ ਉਹ ਵੀ ਆਪਣਾ ਕੋਈ ਦਾਅ ਲਾ ਲਾਉਣ ਆਇਆ ਹੋਵੇ, ਕਿਉਂਕਿ ਜਿੱਦਾਂ ਦੀ ਕਿਸੇ ਦੀ ਪ੍ਰਵਿਰਤੀ ਹੈ, ਜਿੱਦਾਂ ਦੇ ਕੰਮਾਂ 'ਚ ਲੱਗਾ ਹੈ, ਉਹ ਉਹੋ ਜਿਹਾ ਅਰਥ ਕੱਢੇਗਾ। ਰੋਗੀ ਕੇ ਭਾਣੇ ਸਭ ਰੋਗੀ। ਪ੍ਰਤੱਖ ਦਿਖਦਾ ਹੈ ਵੀ ਸ਼ੇਰ ਪਰਿਕਰਮਾ ਕਰਕੇ ਨਮਸਕਾਰ ਕਰ ਗਿਆ। ਇੱਕ ਦੇ ਮਨ ਵਿੱਚ ਇਹ ਭਾਵਨਾ ਜਾਗੀ ਵੀ ਇਹ ਮਹਾਰਾਜ ਨੂੰ ਮੱਥਾ ਟੇਕ ਕੇ ਗਿਆ ਹੈ ਤੇ ਮੈਂ ਚੋਰੀ ਨਹੀਂ ਕਰਨੀ। ਤੇ ਦੂਜਾ ਕਹਿੰਦਾ ਵੀ ਇਹਦੇ ਪਸ਼ੂ ਜਾਨਵਰ ਹੈ, ਕੀ ਪਤਾ ਕਿਉਂ ਆਇਆ ਹੈ। ਜੇ ਧ੍ਰਿਤਰਾਸ਼ਟਰ ਤੇ ਦੁਰਯੋਧਨ ਨੂੰ ਕ੍ਰਿਸ਼ਨ ਜੀ ਨੇ ਇੱਕ ਪਿੰਡ 'ਚ ਭੇਜਿਆ ਸੀ, ਨਗਰ ਇੱਕੋ ਹੀ ਸੀ, ਤੇ ਦੁਰਯੋਧਨ ਨੂੰ ਕਹਿੰਦੇ ਵੀ ਜਾ ਇਸ ਨਗਰ ਦੇ ਵਿੱਚੋਂ ਕੋਈ ਸੱਚਾ ਬੰਦਾ ਲੱਭ ਕੇ ਲੈ ਕੇ ਆ। ਉਹ ਖਾਲੀ ਮੁੜ ਕੇ ਆ ਗਿਆ। ਆ ਕੇ ਕਹਿਣ ਲੱਗਾ ਜੀ ਸਾਰੇ ਨਗਰ ਦੇ ਵਿੱਚ ਕੋਈ ਸੱਚਾ ਹੈ ਹੀ ਨਹੀਂ। ਤੇ ਫਿਰ ਧ੍ਰਿਤਰਾਸ਼ਟਰ ਨੂੰ ਕਹਿੰਦੇ ਵੀ ਜਾ ਭਾਈ, ਤੂੰ ਇਸ ਨਗਰ ਦੇ ਵਿੱਚ ਜਾ ਕੇ ਤੇ ਕੋਈ ਝੂਠਾ ਬੰਦਾ ਲੱਭ ਕੇ ਲਿਆ। ਤੇ ਕਹਿੰਦੇ ਜਦੋਂ ਭੇਜਿਆ ਤੇ ਉਹ ਵੀ ਖਾਲੀ ਆ ਗਿਆ। ਕਹਿੰਦੇ ਤੂੰ ਵੀ ਖਾਲੀ ਆ ਗਿਆ। ਕਹਿੰਦਾ ਸਾਰੇ ਪਿੰਡ ਦੇ ਵਿੱਚ ਕੋਈ ਬੰਦਾ ਝੂਠਾ ਹੈ ਹੀ ਨਹੀਂ, ਮੈਂ ਲੈ ਕੇ ਕਿਹਨੂੰ ਆਉਂਦਾ। ਇੱਕੋ ਨਗਰ ਦੇ ਵਿੱਚ ਇੱਕ ਗਿਆ ਹੈ, ਉਹਨੂੰ ਸੱਚਾ ਬੰਦਾ ਨਹੀਂ ਲੱਭਾ। ਦੂਸਰਾ ਗਿਆ, ਉਹਨੂੰ ਝੂਠਾ ਨਹੀਂ ਲੱਭਾ। ਨਗਰ ਇੱਕ ਹੀ ਹੈ, ਬਸ ਪ੍ਰਵਿਰਤੀ ਦਾ, ਬਿਰਤੀ ਦਾ, ਸੁਭਾਅ ਦਾ ਫਰਕ ਹੈ। ਇਸੇ ਪ੍ਰਕਾਰ ਦੇ ਨਾਲ ਇੱਕ ਕਹਿੰਦਾ ਹੈ ਵੀ ਇਹ ਪੂਰੇ ਪੀਰ ਨੇ, ਸ਼ੇਰ ਨੇ ਮੱਥਾ ਟੇਕਿਆ। ਦੂਸਰਾ ਕਹਿੰਦਾ ਤੈਨੂੰ ਭਰਮ ਹੋ ਗਿਆ, ਇਹ ਤਾਂ ਜਾਨਵਰ ਹੈ, ਜੰਗਲ ਦੇ ਵਿੱਚੋਂ ਆਇਆ, ਕੀ ਪਤਾ ਕੀ ਕਰਨ ਆਇਆ।